ਦੇਖੋ ਜੀ, ਮੈਂ ਇੱਕ ਸਪੇਰਾ ਜੋਗੀ ਹਾਂ, ਸ਼ਰਨਜੀਤ ਮੇਰਾ ਨਾਂ ਹੈ। ਜਦੋਂ ਅਸੀਂ ਸਵੇਰੇ ਇੱਥੋਂ ਜਾਈਦਾ, ਬਾਣਾ ਪਾਈਦਾ ਨਾ, ਇਹਨੂੰ ਮੱਥਾ ਟੇਕੀਦਾ। ਆਓ ਤੁਹਾਨੂੰ ਦਿਖਾਈਏ ਵੀ ਜਿੱਦਾਂ ਅਸੀਂ ਜਾਨਵਰ ਇਹ ਸੱਪ ਫੜੀਦੇ ਨੇ। ਇਹ ਅਸੀਂ ਜਦੋਂ ਜਾਨਵਰ ਫੜੀਦਾ, ਇਹ ਫਿਰ ਸਾਨੂੰ ਮੋਹਲਤ ਕਰਨੀ ਪੈਂਦੀ ਇਹਦੇ ਨਾਲ। ਅਸੀਂ ਮਾਰ ਨਹੀਂ ਸਕਦੇ, ਨਾ ਮਾਰਨ ਦਿੰਦੇ ਹਾਂ। ਸਿਰਫ ਸਾਡਾ 2 ਦਿਨ ਦਾ ਵਾਅਦਾ, 3 ਦਿਨ ਦਾ ਵਾਅਦਾ, ਇਸ ਤੋਂ ਉੱਤੇ ਅਸੀਂ ਜਾਨਵਰ ਨਹੀਂ ਰੱਖ ਸਕਦੇ ਜਿਹੜਾ ਅਸੀਂ ਬੇਨਤ ਫੜ ਲਈਏ। ਫਿਰ ਅਸੀਂ ਬਾਹਰ ਜਾ ਕੇ ਆਜ਼ਾਦ ਕਰਿਆ ਜੀ ਮੱਥਾ ਟੇਕ ਕੇ, ਜਿੱਦਾਂ ਦੀ ਕੜਾਹੀ ਕਰਕੇ, ਮਤਲਬ ਚੌਲ ਜਾਂ ਕੋਈ ਪ੍ਰਸ਼ਾਦ, ਇਹਨਾਂ ਚੀਜ਼ਾਂ ਦੀ, ਇਹ ਚੀਜ਼ ਦੇ ਅਸੀਂ ਬਾਹਰ ਆਜ਼ਾਦ ਕਰਿਆ ਜੀ। ਇਹ ਚੀਜ਼ਾਂ ਸਾਡੇ ਜੱਦੀ ਬਜ਼ੁਰਗਾਂ ਤੋਂ ਕੰਮ ਆ ਰਿਹਾ। ਇਹ ਕੌਡੀਆਂ ਵਾਲਾ ਦਿਲ ਤੇ ਜ਼ਹਿਰ ਚਲੀ ਗਈ, ਫਿਰ ਮਣਕਾ ਵੀ ਕੰਮ ਨਹੀਂ ਕਰ ਸਕਦਾ। ਹਾਂ, ਡਰ ਜਾਈਦਾ ਸੱਪ ਤੋਂ, ਐਵੇਂ ਨਹੀਂ, ਇਹ ਨਹੀਂ ਕਹਿੰਦੇ ਸਾਡਾ ਕਿਹੜਾ ਰਿਸ਼ਤੇਦਾਰ ਹੈ, ਸਾਡਾ ਵੀ ਕੋਈ ਮਿੱਤ ਨਹੀਂ। ਤਿੰਨ ਚੀਜ਼ਾਂ ਮਿੱਤ ਨਹੀਂ ਬਣੀਆਂ: ਸੱਪ, ਚੋਰ, ਚੁਗਲਖੋਰ। ਕਹਿੰਦੇ ਨਹੀਂ ਸੱਪਾਂ ਦੇ ਪੁੱਤਾਂ ਨੂੰ ਚੁਲੀਆਂ ਦੁੱਧ ਪਲਾਈਏ ਪਰ ਮਿੱਤ ਨਹੀਂ ਬਣਦਾ। ਚੋਰ ਚੋਰੀ ਛੱਡ ਜੂ, ਹੇਰਾ ਫੇਰੀ ਕਰੂ। ਜਿਹੜਾ ਚੁਗਲਖੋਰ ਹੈ ਉਹਨੂੰ ਕਿੰਨਾ ਮਰਜ਼ੀ ਸਮਝਾ ਦਿਓ, ਉਹਨੇ ਕਿਤੇ ਨਾ ਕਿਤੇ ਆਪਣੇ ਡੰਗ ਮਾਰ ਹੀ ਜਾਣਾ। ਇਹਨਾਂ ਚੀਜ਼ਾਂ ਦਾ ਕੋਈ ਇਤਬਾਰ ਨਹੀਂ। ਸਾਡੇ ਨੌਜਵਾਨ ਮੁੰਡੇ ਮਾਰੇ ਗਏ ਨੇ ਜਾਨਵਰਾਂ ਨਾਲ। ਅਸੀਂ ਵੀ ਇੱਕ ਢਿੱਡ ਦੇ ਆਸਰੇ ਫੜਨੇ ਆ।